ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਲਈ ਹਰ ਸਾਲ ਪਾਕਿਸਤਾਨ ਸਿੱਤ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ ਬਸ਼ੀਅ ਜਥਾ ਸ਼੍ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਭੇਜਿਆ ਜਾਂਦਾ ਇਸ ਵਾਰ ਵੀ ਇਹ ਜਥਾ ਜਿਹੜਾ ਸ਼੍ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਜਾ ਰਿਹਾ ਇਸ ਜਥੇ ਲਈ ਜਿਹੜੇ ਪਾਸਪੋਰਟ ਆ ਉਹ 10 8 2024 ਤੱਕ ਮੈਂਬਰ ਸ਼੍ਰੌਣੀ ਕੋਟਰ ਪ੍ਰਬੰਧਕ ਕਮੇਟੀ ਦੀ ਸ਼ਿਫਾਰਿਸ਼ ਅਤੇ ਆਧਾਰ ਕਾਰਡ ਵੋਟਰ ਕਾਰਡ ਜਾਂ ਜਿਹੜਾ ਵੀ ਕੋਈ ਸ਼ਨਾਖਤੀ ਕਾਰਡ ਨਾਲ ਹੋਵੇ ਉਹ ਨਾਲ ਲਾ ਕੇ 10 8 24 ਤੱਕ ਸ਼੍ਰੌਣੀ ਕਮੇਟੀ ਦਫ਼ਤਰ ਭੇਜਿਆ ਜਾਵੇ ਤਾਂ ਜੋ ਪਾਕਿਸਤਾਨ ਅਸਥਿਤ ਗੁਰਦੁਆਰਾਂ ਦੇ ਦਰਸ਼ਨ ਲਈ ਜਾਣ ਵਾਲੀ ਸੰਗਤ ਜਿਹੜੀ ਉਹਨਾਂ ਦੀ ਲਿਸਟਾਂ ਤਿਆਰ ਕਰਕੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਭੇਜੀਆਂ ਜਾਣ ਤਾਂ ਜੋ ਸਮੇਂ ਸਿਰ ਵਿਜੇ ਬਿਲ ਸਕਣ ਸਮੂਹ ਸੰਗਤਾਂ ਨੇ ਬੇਨਤੀ ਹੈ ਕਿ ਵਾਦ ਤੋਂ ਵਾਦ ਜਿਹੜੇ ਉਹ ਪਾਸਪੋਰਟ ਆਪਣੇ ਹਲਕਾ ਮੈਂਬਰ ਸਾਡੀ ਸ਼ਿਫਾਰਿਸ਼ ਸਹਿਤ 10 8 2024 ਤੱਕ ਦਫ਼ਤਰ ਸ਼੍ਰੌਣੀ ਕਮੇਟੀ ਭੇਜਣ ਦੀ ਖੇਚਲ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ